ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਵੀਰਾਂ ਨੂੰ ਰੰਧਾਵਾ ਹੈਲਪਲਾਈਨ ਵੱਲੋਂ, ਰੰਧਾਵਾ ਹੈਲਪਲਾਈਨ ਗਰੁੱਪ ਵੱਲੋਂ ਤੇ ਗਰੁੱਪ ਦੇ ਵਿੱਚ ਹੋਏ ਐਡ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਜੋ ਵੀ ਆਪਣੇ YouTube ਦੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਰ ਜੀ, ਅੱਜ ਆਪਾਂ ਕੁਝ ਗੱਲਾਂ ਕਰਾਂਗੇ UAE visa ਦੇ related, only licence related, not work, ਕਿ ਲਾਇਸੈਂਸ ਬਣਾਉਣ ਵਾਸਤੇ ਸਾਨੂੰ ਕਿਹੜੇ ਵੀਜ਼ੇ ਦੀ ਜ਼ਰੂਰਤ ਆ ਤੇ ਕਿਸ ਤਰ੍ਹਾਂ ਅਸੀਂ ਇਹ ਵੀਜ਼ਾ ਲੈ ਸਕਦੇ ਹਾਂ। ਕਿਉਂਕਿ ਕੱਲ੍ਹ ਵੀ ਗਰੁੱਪ ਦੇ ਵਿੱਚ ਕੁਝ ਵੀਰ ਗੱਲਾਂ ਕਰਦੇ ਪਏ ਸੀ, ਪੁੱਛਦੇ ਪਏ ਸੀ, ਤੇ ਉਸ ਟਾਈਮ ਥੋੜ੍ਹਾ ਮੁਸ਼ਕਲ ਹੋ ਜਾਂਦਾ, ਕਿਉਂਕਿ ਕਿਸੇ ਵੇਲੇ ਉਹ ਆਨਲਾਈਨ ਹੁੰਦੇ, ਕਿਸੇ ਵੇਲੇ ਆਪਾਂ ਆਨਲਾਈਨ ਹੁੰਦੇ ਹਾਂ, ਕਿਉਂਕਿ ਸਾਰੇ ਕੰਮਾਂ ਧੰਦਿਆਂ ਵਾਲੇ ਨੇ, ਕੰਮ ਤੋਂ ਬਗੈਰ ਕਿਸੇ ਦਾ ਸਰਦਾ ਨਹੀਂ। ਤੇ ਉਸ ਦੇ ਲਈ ਕੁਝ ਅਸੀਂ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਜੇ ਆਪਾਂ ਕੁਝ ਦੱਸ ਸਕੀਏ ਵੀਰਾਂ ਨੂੰ, ਜਿੰਨੀ ਕੁ ਸਾਨੂੰ ਨੌਲੇਜ ਆ, ਮੈਂ ਉਹਦੇ ਬਾਰੇ ਤੁਹਾਨੂੰ ਦੱਸਦਾ ਵਾਂ। ਹਾਂਜੀ ਵੀਰ ਜੀ, ਆਪਾਂ ਸਟਾਰਟਿੰਗ ਤੋਂ ਗੱਲ ਕਰੀਏ ਤੇ India to UAE, only trucking line, then ਕੋਈ ਹੋਰ ਵੀਜ਼ੇ ਦੀ ਮੈਂ ਗੱਲ ਨਹੀਂ ਕਰਦਾ ਪਿਆ, ਬਸ ਇੱਕ ਟਰੱਕਿੰਗ ਲਾਈਨ ਦੀ ਗੱਲ ਕਰੂੰਗਾ, ਜਿਸ ਦੇ ਬਾਰੇ ਕੁਝ ਮੈਨੂੰ ਨੌਲੇਜ ਆ, ਤੁਹਾਡੇ ਨਾਲ ਸ਼ੇਅਰ ਕਰੂੰਗਾ ਜ਼ਰੂਰ। ਇਸ ਨੂੰ ਮੈਂ ਤਾਂ ਆਪਣੀ ਨੌਲੇਜ ਮੁਤਾਬਕ ਪੰਜ ਭਾਗਾਂ ਵਿੱਚ ਵੰਡਿਆ ਵੀ ਆਪਾਂ ਪੰਜ ਰਾਹ ਨੇ ਜਿਹੜੇ ਆਪਾਂ ਨੂੰ ਆਣ ਕੇ ਆਪਾਂ ਟਰੱਕਿੰਗ ਲਾਈਨ ਨਾਲ ਜੁੜ ਸਕਦੇ ਹਾਂ, ਆਪਣਾ ਲਾਇਸੈਂਸ ਬਣਾ ਸਕਦੇ ਹਾਂ। ਫਸਟ ਜਿਹੜਾ ਆਪਣਾ ਸਟੈਪ ਆ, ਉਹ ਹੈਗਾ ਟਰਾਂਸਪੋਰਟ ਵੀਜ਼ਾ। ਟਰਾਂਸਪੋਰਟ ਵੀਜ਼ੇ ਦੇ ਵਿੱਚ ਵੀ ਦੋ ਵੀਜ਼ੇ ਨੇ। ਇੱਕ ਟਰਾਂਸਪੋਰਟ ਵੀਜ਼ਾ ਆਪਾਂ ਲੈ ਸਕਦੇ ਹਾਂ ਉਹਨਾਂ ਨਾਲ ਸਾਰੀ ਗੱਲ ਕਰਕੇ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਠੇਕਾ। ਠੇਕਾ ਮਾਰ ਕੇ ਆ ਸਕਦੇ ਹਾਂ ਉਹਨਾਂ ਨਾਲ ਕਿ ਅਸੀਂ ਇੰਨੇ ਤੁਹਾਨੂੰ ਪੈਸੇ ਦੇਵਾਂਗੇ, ਸਾਨੂੰ ਲਾਇਸੈਂਸ ਬਣਾ ਕੇ ਸਾਨੂੰ ਗੱਡੀ ਦੇਣੀ ਹੈ, ਕੰਮ ਦੇਣਾ, 2 ਸਾਲ ਦਾ ਸਾਡਾ ਵੀਜ਼ਾ ਪੂਰਾ ਕਰਵਾਉਣਾ ਵਾ ਟਰੱਕ ਡਰਾਈਵਰ ਵੀਜ਼ੇ ਤੇ। ਇਸ ਦੇ ਵਿੱਚ ਹੀ ਦੂਜੀ ਕੈਟਾਗਰੀ ਹੈਗੀ ਆ ਟਰਾਂਸਪੋਰਟ ਵੀਜ਼ੇ ਦੇ ਵਿੱਚ ਹੀ ਓਨਲੀ ਟਰੱਕ ਡਰਾਈਵਰ ਵੀਜ਼ਾ। ਕਈ ਵੀਰ ਕੀ ਕਰਦੇ ਨੇ ਕਿ ਇਕੱਲਾ ਟਰੱਕ ਡਰਾਈਵਰ ਵੀਜ਼ਾ ਲੈ ਕੇ ਆ ਜਾਂਦੇ ਨੇ, ਇੱਥੇ ਆਣ ਕੇ ਆਪਣਾ ਖਰਚਾ ਕਰ ਲੈਂਦੇ ਨੇ, ਰੂਮ ਰੈਂਟ ਆਪਣਾ ਦੇ ਦਿੰਦੇ ਨੇ, ਰਿਹਾਇਸ਼ ਦਾ ਖਰਚਾ ਜੋ ਵੀ ਹੈਗਾ ਵਾ, ਫੂਡ ਦਾ, ਖਾਣ ਪੀਣ ਦਾ ਜੋ ਵੀ ਖਰਚਾ ਉਹ ਆਪਣਾ ਕਰ ਲੈਂਦੇ ਨੇ, ਸਕੂਲ ਦੀਆਂ ਫੀਸਾਂ ਆਪ ਭਰ ਲੈਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਗੱਡੀ ਮਿਲ ਜਾਂਦੀ। ਉਹ ਟਰੱਕ ਡਰਾਈਵਰ ਵੀਜ਼ਾ ਕਿਹੜੇ ਟਰਾਂਸਪੋਰਟਾਂ ਵਾਲੇ ਦਿੰਦੇ ਨੇ? ਜਿਨ੍ਹਾਂ ਕੋਲ ਡਿਮਾਂਡ ਹੁੰਦੀ ਆ ਕਿ ਸਾਨੂੰ ਟਰੱਕ ਡਰਾਈਵਰ ਦੀ ਲੋੜ ਆ, ਉਹ ਕੀ ਕਰਦੇ ਆ, ਫਿਰ ਆਪਾਂ ਨੂੰ ਵੀਜ਼ਾ ਦੇ ਦਿੰਦੇ ਆ, ਆਪਾਂ ਲਾਇਸੈਂਸ ਆਪਾਂ ਬਣਾ ਲੈਂਦੇ ਆ ਤੇ ਉਹ ਆਪਾਂ ਨੂੰ ਜਦੋਂ ਆਪਣਾ ਲਾਇਸੈਂਸ ਬਣ ਜਾਂਦਾ, ਆਪਾਂ ਨੂੰ ਕੰਮ ਦੇ ਦਿੰਦੇ ਨੇ। ਇਹਦੇ ਵਿੱਚ ਤੀਜੀ ਕੈਟਾਗਰੀ ਹੈਗੀ ਆ ਲੇਬਰ ਵੀਜ਼ਾ। ਲੇਬਰ ਵੀਜ਼ੇ ਦੇ ਵਿੱਚ ਵੀ ਦੋ ਤਰ੍ਹਾਂ ਦੇ ਵੀਜ਼ੇ ਨੇ। ਪਹਿਲਾ ਲੇਬਰ ਵੀਜ਼ਾ ਇਹ ਆ ਕਿ ਆਪਾਂ ਇੱਕ ਪੇਪਰ ਵਾਲਾ ਵੀਜ਼ਾ ਮਿਲਦਾ ਵਾ, ਉਹਨੂੰ ਪੇਪਰ ਕਹਿੰਦੇ ਆ। ਉਹ ਇੱਥੇ ਦੁਬਈ ਤਾਂ ਘੱਟ ਮਿਲਦਾ ਵਾ, ਸਿਟੀ ਦੇ ਵਿੱਚ ਜਿਹੜਾ ਫੁਜੀਰਾ, ਰਾਸ ਅਲ ਖੈਮਾ, ਇੱਧਰਲੀ ਸਾਈਡ ਮਿਲ ਜਾਂਦਾ ਵਾ। ਉਹ ਕੀ ਹੁੰਦਾ ਕਿ ਆਪਾਂ ਜਦੋਂ ਕਿਸੇ ਕੋਲ ਜਾਂਦੇ ਆ, ਜਾ ਕੇ ਆਪਣਾ ਵੀਜ਼ਾ ਲਿਆ, ਉਹਨਾਂ ਕੋਲ ਵੀਜ਼ਾ ਲੈ ਕੇ ਆਪਾਂ UAE enter ਕੀਤੇ, UAE enter ਕਰਨ ਤੋਂ ਬਾਅਦ ਆਪਾਂ ਆਪਣਾ ਲਾਇਸੈਂਸ ਬਣਾਇਆ। ਲੇਬਰ ਨਹੀਂ ਕਰਨੀ ਉਹਦੇ ਵਿੱਚ, ਲੇਬਰ ਨਹੀਂ ਆਪਾਂ ਕਰ ਸਕਦੇ। ਆਣ ਕੇ ਆਪਣਾ ਲਾਇਸੈਂਸ ਬਣਾਇਆ, ਲਾਇਸੈਂਸ ਬਣਾਉਣ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਸਾਨੂੰ ਭਾਈ ਉਸ ਪਾਸੇ ਸਾਈਡ ਤੇ ਕੰਮ ਮਿਲਦਾ, ਸਾਨੂੰ ਉੱਥੇ ਕੰਮ ਮਿਲਦਾ, ਆਪਾਂ ਉਹਦੇ ਨਾਲ ਕੰਟੈਕਟ ਕਰਨਾ ਅਰਬਾਬ ਨਾਲ, ਜਿਹਦੇ ਤੋਂ ਆਪਾਂ ਲੇਬਰ ਵੀਜ਼ਾ ਲਿਆ ਵਾ। ਉਹ ਫਿਰ ਆਪਾਂ ਨੂੰ ਇੱਕ ਫਸਟ ਪਾਰਟੀ ਬਣ ਕੇ ਇੱਕ ਪੇਪਰ ਇਸ਼ੂ ਕਰ ਦਿੰਦਾ ਵਾ। ਸੈਕਿੰਡ ਪਾਰਟੀ ਉਹ ਬਣਦੀ ਆ ਜਿਹਨੇ ਤੁਹਾਨੂੰ ਕੰਮ ਦੇਣਾ ਵਾ। ਇਹ ਦੋਨੋਂ ਪਾਰਟੀਆਂ ਆਪਣੇ ਵਿੱਚ ਮੈਨੇਜ ਕਰ ਲੈਂਦੀਆਂ ਕਿ ਮੈਂ ਤੇਰੇ ਤੋਂ ਆਹ ਬੰਦਾ ਲੈ ਰਿਹਾ ਵਾਂ, ਉਸਨੇ ਕਹਿਣਾ ਵੀ ਮੈਂ ਦੇ ਰਿਹਾ ਵਾਂ ਇਹਨੂੰ, ਇਹ ਬੰਦਾ ਤੇਰੇ ਕੋਲ ਕੰਮ ਕਰੂਗਾ 6 ਮਹੀਨੇ ਲਈ। 6 ਮਹੀਨੇ ਤੋਂ ਬਾਅਦ ਫਿਰ ਇਹਨੂੰ ਰੀਨਿਊ ਕਰਾਉਣਾ ਪੈਂਦਾ ਵਾ। 2 ਸਾਲ ਦੇ ਵਿੱਚ ਆਪਣੇ ਚਾਰ ਪੇਪਰ ਲੱਗ ਜਾਂਦੇ ਆ। ਆਲਮੋਸਟ ਪਹਿਲਾ ਪੇਪਰ ਤਾਂ ਫ੍ਰੀ ਦਿੰਦੇ ਆ ਜਦੋਂ ਵੀਜ਼ਾ ਲੈ ਲਈਦਾ ਵਾ, ਤੇ ਬਾਅਦ ਦੇ ਪੇਪਰ ਦੇ ਬਸ ਪਤਾ ਨਹੀਂ 1000 ਕਿ 1200 ਦਰਾਮ ਲੈਂਦੇ ਨੇ। ਇਹਦੇ ਵਿੱਚ ਹੀ ਤੀਜਾ ਵੀਜ਼ਾ ਹੈਗਾ ਵਾ, ਓਨਲੀ ਵੀਜ਼ਾ ਵਾ, ਉਹਦੇ ਵਿੱਚ ਆਪਾਂ ਕੋਈ ਕੰਮ ਨਹੀਂ ਕਰ ਸਕਦੇ, ਕੋਈ ਲੇਬਰ ਨਹੀਂ ਕਰਨੀ। ਆਫਟਰ ਲਾਈਸੈਂਸ ਵੀ ਆਪਾਂ ਨੂੰ ਕੈਂਸਲ ਹੋਣਾ ਪਊਗਾ, ਕਿਉਂਕਿ ਉਹ ਪਹਿਲਾਂ ਗੱਲ ਕਰ ਲੈਂਦੇ ਆ, ਉਹਨਾਂ ਨੂੰ ਅਥਾਰਟੀ ਨਹੀਂ ਹੁੰਦੀ ਪੇਪਰ ਦੇਣ ਦੀ। ਇਸ ਕਰਕੇ ਉਹ ਇਕੱਲਾ ਵੀਜ਼ਾ ਹੀ ਦਿੰਦੇ ਆ ਕਿ ਤੁਸੀਂ ਇਸ ਵੀਜ਼ੇ ਤੇ ਆਣ ਕੇ ਆਪਣਾ ਲਾਈਸੈਂਸ ਬਣਾਓ। ਲਾਈਸੈਂਸ ਬਣਾਉਣ ਤੋਂ ਬਾਅਦ 1 ਮਹੀਨਾ, 2 ਮਹੀਨੇ ਆਪਣਾ ਕੰਮ ਲੱਭ ਲਓ, ਤੁਹਾਨੂੰ ਫ੍ਰੀ ਜ਼ੋਨ ਦੀ ਕੰਪਨੀ ਮਿਲ ਜੇ, ਹੋਰ ਕੰਪਨੀ ਮਿਲ ਜੇ, ਤੇ ਤੁਸੀਂ ਆਪਣਾ ਉੱਧਰ ਸ਼ਿਫਟ ਕਰ ਸਕਦੇ ਜੇ। ਇਹਨੂੰ ਵੀ ਕੋਈ ਪ੍ਰੋਬਲਮ ਨਹੀਂ, ਉੱਧਰ ਵੀ ਕੋਈ ਪ੍ਰੋਬਲਮ ਨਹੀਂ, ਦੋਨੋਂ ਬੰਦੇ ਆਪੋ ਆਪਣਾ ਜਿਹੜਾ ਵਾ ਸੈਟਿੰਗ ਕਰ ਸਕਦੇ ਨੇ। ਇਸ ਦੇ ਵਿੱਚ ਇੱਕ ਮੈਂ ਗੱਲ ਪਿੱਛੇ ਛੱਡ ਗਿਆ ਥੋੜ੍ਹੀ ਜਿਹੀ, ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਫਸਟ ਵੀਜ਼ਾ ਆਪਣਾ ਵਾ, ਜਿਹੜਾ ਇਹ ਵਾਲਾ ਵਾ, ਇਹਦੇ ਵਿੱਚ ਆਪਣਾ 7 ਤੋਂ 8 ਲੱਖ ਰੁਪਈਆ ਖਰਚਾ ਆਉਂਦਾ ਵਾ, ਜਿਹਨੂੰ ਆਪਾਂ ਠੇਕਾ ਕਹਿ ਦਿੰਦੇ ਆ। ਦੂਸਰੇ ਦੇ ਵਿੱਚ ਆਪਣਾ ਖਰਚਾ ਆ ਜਾਂਦਾ ਵਾ 5 ਤੋਂ ਲੈ ਕੇ 6 ਲੱਖ ਰੁਪਈਆ, ਵੱਧ ਵੀ ਆ ਸਕਦਾ ਵਾ ਜੇ ਕਿਸੇ ਦੀ ਕੋਈ ਟਰਾਈ ਵਗੈਰਾ ਅੱਗੇ ਜ਼ਿਆਦੀਆਂ ਪੈ ਜਾਣ। ਜੇ ਆਪਾਂ ਦੁਬਈ ਦੀ ਗੱਲ ਕਰ ਲਈਏ ਜਾਂ ਲਾਗੇ ਹੋਰ ਵੀ ਕਿਸੇ ਦੀ ਗੱਲ ਕਰ ਲਈਏ, ਜੇ ਆਪਣੀਆਂ ਟਰਾਈਆਂ ਵੱਧਦੀਆਂ ਜਾਣ, ਵੱਧ ਵੀ ਸਕਦਾ ਖਰਚਾ ਤੇ ਇਸ ਤੋਂ ਘੱਟ ਵੀ ਸਕਦਾ ਵਾ। ਤੇ ਤੀਜਾ ਜਿਹੜਾ ਇਹ ਪੇ ਆਪਣਾ ਵਾ, ਇਹਦੇ ਵਿੱਚ ਵੀ ਨਾਰਮਲ ਰੇਟ ਰਹਿ ਜਾਂਦਾ ਵਾ, 4, 4.5 ਲੱਖ ਰੁਪਈਆ ਲੱਗ ਜਾਂਦਾ ਇਹਦੇ ਵਿੱਚ। ਤੇ ਥਰਡ ਦੇ ਵਿੱਚ ਇਹੀ ਆ ਕਿ ਆਪਣੇ ਜਿਹੜਾ ਵੀਜ਼ੇ ਦਾ ਪੇਪਰ ਦਾ ਖਰਚਾ ਜਿਹੜਾ ਘੱਟ ਜਾਣਾ ਵਾ, 2000 ਦਰਾਮ, ਤੁਸੀਂ ਲਗਾ ਲਓ ਕਿ 40,000 ਰੁਪਈਆ ਘੱਟ, ਮਤਲਬ 3,80,000 ਤੋਂ ਲੈ ਕੇ 4 ਲੱਖ 20 ਦੇ ਵਿੱਚ ਵਿੱਚ ਆਪਣਾ ਲਾਈਸੈਂਸ ਬਣ ਜਾਂਦਾ ਵਾ। ਤੇ ਆਪਾਂ ਨੂੰ ਬਾਅਦ ਦੇ ਵਿੱਚ ਕੰਪਨੀ ਲੱਭਣੀ ਪੈਂਦੀ, ਪੇਪਰ ਨਹੀਂ ਉਸਨੇ ਬੰਦੇ ਨੇ ਦੇਣਾ। ਜਿਹੜੀ ਮੈਂ ਫਿਫਥ ਰਾਹ ਇੱਕ ਡਿਫਰੈਂਟ ਬਣਾਇਆ ਵਾ, ਉਹਦੇ ਵਿੱਚ ਉਹ ਵੀਰ ਐਂਟਰ ਕਰ ਸਕਦੇ ਨੇ ਜਿਨ੍ਹਾਂ ਦੀ ਚੁਆਇਸ ਆ ਕਿ ਅਸੀਂ ਟਰੱਕਿੰਗ ਲਾਈਨ ਨਹੀਂ ਜਾਣਾ, ਪਰ ਉਹ ਘਰ ਤੋਂ ਅਫੋਰਡ ਨਹੀਂ ਕਰਦੇ ਇੰਨਾ ਖਰਚਾ ਵੀ ਅਸੀਂ ਭਰ ਨਹੀਂ ਸਕਦੇ। ਉਹ ਕੀ ਕਰ ਸਕਦੇ ਨੇ, ਇੱਥੇ ਕਿਸੇ ਵੀ ਕੰਪਨੀ ਦੇ ਵਿੱਚ ਆਣ ਕੇ ਆਪਣਾ ਕੰਮ, ਕਿਸੇ ਲੇਬਰ ਦੇ ਵਿੱਚ ਆਣ ਕੇ, ਕਾਰਪੈਂਟਰ 'ਚ ਆ ਜਾਓ, ਫਿੱਟਰ 'ਚ ਆ ਜਾਓ, ਪਲੰਬਰ 'ਚ ਆ ਜਾਓ, ਹੋਰ ਕਿਤੇ ਕਈ ਕੈਟਾਗਰੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਆਣ ਕੇ ਆਪਣਾ 2-3 ਮਹੀਨੇ ਕੰਮ ਕਰੋ। ਕੰਮ ਕਰਨ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਫਾਈਲ ਆ ਉਹ ਸਕੂਲ ਦੇ ਵਿੱਚ ਸਬਮਿਟ ਕਰਾ ਸਕਦੇ। ਤੁਹਾਡੇ ਕੋਲ ਇਮੀਰੇਟ ID ਹੋਣੀ ਚਾਹੀਦੀ ਆ, ਵੀਜ਼ਾ ਹੋਣਾ ਚਾਹੀਦਾ ਵਾ ਕੰਪਨੀ ਦਾ ਲੱਗਿਆ ਹੋਇਆ, ਤੇ ਆਪਣੇ ਕੁਛ ਹੋਰ ਇੱਕ ਦੋ ਡਾਕੂਮੈਂਟ ਹੁੰਦੇ। ਇੱਕ NOC ਹੁੰਦੀ ਆ, ਉਹ ਕੰਪਨੀ ਦੇ ਦਿੰਦੀ ਨਾਰਮਲ, ਜੇ ਨਾ ਵੀ ਦਵੇ ਤੇ ਕੁਛ ਉਹਦੇ ਹੱਲ ਹੈਗੇ ਨੇ, ਉਹਦਾ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਤੇ ਫਿਰ ਆਪਾਂ ਉਹਦੇ ਨਾਲ ਆਪਣੀਆਂ ਫਾਈਲ ਜਿਹੜੀ ਸਕੂਲ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ। ਉਹ ਵੀਰ ਵੀ ਆਪਣਾ ਇੱਥੇ ਨਾਲ ਦੀ ਨਾਲ ਕਮਾ ਕੇ ਨਾਲ ਦੀ ਨਾਲ ਆਪਣਾ ਲਾਈਸੈਂਸ ਬਣਾ ਸਕਦੇ ਨੇ। ਟਾਈਮ ਸਪੈਂਡ ਦੀ ਗੱਲ ਕਰੀਏ, ਇੱਥੇ ਜਿਹੜਾ ਇਹ ਵੀਜ਼ਾ ਵਾ, ਇਹ ਸਟਾਰਟਿੰਗ ਤੋਂ ਹੀ ਆਪਣਾ ਟਰੱਕ ਡਰਾਈਵਰ ਲੱਗ ਜਾਣਾ ਵਾ। 2 ਸਾਲ ਦਾ ਵੀਜ਼ਾ ਵਾ, ਇਹਦੇ 'ਚ ਮਨੀ ਬਹੁਤ ਜ਼ਿਆਦਾ ਲੱਗ ਜਾਂਦੀ ਆ। ਜਿਹੜਾ ਸੈਕਿੰਡ ਵੀਜ਼ਾ ਵਾ, ਇਹਦੇ 'ਚ ਟਾਈਮ ਵੀ ਲੱਗ ਜਾਂਦਾ ਵਾ, ਮਨੀ ਵੀ ਲੱਗਦੀ ਆ। ਜਿਹੜੇ ਥਰਡ ਟਾਈਪ ਆ, ਇਹਦੇ ਵਿੱਚ ਆਪਣਾ ਟਰੱਕ ਡਰਾਈਵਰ ਵੀਜ਼ਾ ਨਹੀਂ ਲੱਗਣਾ, ਮਨੀ ਸੇਵ ਹੋ ਜਾਂਦੀ ਆ, ਟਾਈਮ ਸੇਵ ਹੋ ਜਾਂਦਾ ਵਾ। ਜਿਹੜਾ ਫੋਰਥ ਟਾਈਪ ਆ, ਇਹਦੇ 'ਚ ਬਹੁਤ ਵਧੀਆ ਕਿਸਮਤ ਆ ਤੇ ਮਨੀ ਵੀ ਬਹੁਤ ਜ਼ਿਆਦਾ ਸੇਵ ਹੋ ਜਾਂਦੀ ਆ ਤੇ ਟਾਈਮ ਵੀ ਬਹੁਤ ਸੇਵ ਹੋ ਜਾਂਦਾ ਵਾ। ਐਜ਼ ਏ ਜਿਹੜਾ ਫੋਰਥ ਨੰਬਰ ਵੀਜ਼ਾ ਸੀ, ਇਹ ਮੇਰੇ ਬ੍ਰਦਰ ਦਾ ਸੀ। ਉਸਨੇ ਵੀ ਆਪਣੇ ਜਦੋਂ ਲਾਈਸੈਂਸ ਬਣਾਇਆ ਸੀ, ਉਦੋਂ ਥੋੜ੍ਹਾ ਜਿਹਾ ਨਾਰਮਲ ਘੱਟ ਹੀ ਖਰਚਾ ਲੱਗਾ ਸੀ ਤੇ ਉਹ ਲਾਈਸੈਂਸ ਬਣਾਉਣ ਤੋਂ ਬਾਅਦ ਹੀ ਉਹਨੂੰ 1-2 ਮਹੀਨੇ ਬਾਅਦ ਫਾਈਂਡ ਕਰਨ ਦੇ ਉੱਪਰ ਉਹਨੂੰ ਇੱਥੇ ਫ੍ਰੀ ਜ਼ੋਨ ਦੀ ਕੰਪਨੀ ਮਿਲ ਗਈ, ਉਹਦਾ ਇੱਥੇ ਹੀ ਵੀਜ਼ਾ ਚੇਂਜ ਹੋ ਗਿਆ। ਤੇ ਜਿਹੜੀ ਫਿਫਥ ਟਾਈਪ ਆ, ਉਹ ਤਾਂ ਮੈਂ ਤੁਹਾਨੂੰ ਦੱਸ ਚੁੱਕਾ ਕਿ ਉਹ ਬਹੁਤ ਜਿਹੜੇ ਲੋ ਆ, ਗਰੀਬੀ ਰੇਖਾ ਦੇ ਕੋਲ ਮੁੰਡੇ ਨੇ ਆਪਣੇ ਵੀਰ, ਉਹ ਚਾਹੁੰਦੇ ਵੀ ਆ ਕਿ ਅਸੀਂ ਇਹਦੇ ਵਿੱਚ ਜਾਈਏ ਟਰੱਕਿੰਗ ਲਾਈਨ ਦੇ ਵਿੱਚ, ਤੇ ਬਟ ਉਹ ਖਰਚਾ ਨਹੀਂ ਅਫੋਰਡ ਕਰ ਪਾਉਂਦੇ। ਉਹਨਾਂ ਵਾਸਤੇ ਬਹੁਤ ਵਧੀਆ ਲਾਈਨ ਆ ਇਹ, ਕਿਉਂਕਿ ਜੇ ਆਪਾਂ ਪੈਸਾ ਬਚਾਉਣਾ ਵਾ, ਟਾਈਮ ਲੱਗਦਾ ਵਾ, ਜੇ ਟਾਈਮ ਬਚਾਉਂਦੇ ਆ, ਪੈਸਾ ਲੱਗਦਾ ਵਾ। ਇਹ ਹੈ ਕਿ ਟਾਈਮ ਆਪਾਂ ਸਹੀ ਕਰ ਸਕਦੇ ਆ, ਪੈਸਾ ਇੱਕ ਵਾਰੀ ਚੜ੍ਹ ਗਿਆ ਕਰਜ਼ਾ, ਉਹ ਲਾਹੁਣਾ ਔਖਾ ਹੋ ਜਾਂਦਾ ਵਾ। ਤੇ ਬਾਕੀ ਸਾਰੇ ਵੀਰਾਂ ਨੂੰ ਆਲਮੋਸਟ ਸਮਝ ਲੱਗ ਹੀ ਗਈ ਹੋਵੇਗੀ। ਤੇ ਜੇ ਕਿਸੇ ਨੇ ਹੋਰ ਵੀ, ਮੈਂ ਗ੍ਰਾਫ ਤੇ ਫੋਟੋ ਤੁਹਾਨੂੰ ਪੂਰੀ ਕਰ ਦਿੰਦਾ ਵਾਂ, ਆਪਣੀ ਜਿਸ ਤਰ੍ਹਾਂ ਬੁੱਧੀ ਸੀ ਉਸ ਤਰ੍ਹਾਂ ਨਾਲ ਮੈਂ ਗ੍ਰਾਫ ਬਣਾਇਆ। ਤੇ ਚੰਗਾ ਲੱਗੇ ਤੇ ਕਮੈਂਟ ਜ਼ਰੂਰ ਕਰਨਾ। ਬਾਕੀ ਹਰਨੇਕ ਵੀਰ ਜੀ ਸਭ ਉਹਨਾਂ ਤੇ ਡਿਪੈਂਡ ਆ ਤੇ ਉਹ ਤੁਹਾਨੂੰ। ਬਾਕੀ ਇਹ ਵੀਰ ਮੇਰੇ ਵੀ ਕੋਈ ਏਜੰਟ ਦੇ ਕੋਲ ਨਾ ਫਸ ਜਾਓ। ਏਜੰਟਾਂ ਨੂੰ ਕਿਸੇ ਨੂੰ ਕੋਈ ਲਾਇਸੈਂਸ ਦਾ ਪਤਾ ਨਹੀਂ ਜੇ, ਏਜੰਟ ਸਾਰੇ ਆਪੋ ਆਪਣੇ ਮਾਰਦੇ ਜੇ, ਉਹਨਾਂ ਪੈਸੇ ਲੈ ਕੇ ਤੁਹਾਡਾ ਵੀਜ਼ਾ ਉੱਥੇ ਦਾ ਉੱਥੇ ਪਿਆ ਰਹਿਣਾ, ਕੋਈ ਉਹਦੀ ਸੋਲਿਊਸ਼ਨ ਨਹੀਂ ਹੋਣਾ। ਡਾਇਰੈਕਟ ਆਪਣੇ ਟਾਈ ਅਪ ਬਣਾਓ, ਇੱਥੇ ਰਿਲੇਸ਼ਨ ਲੱਭੋ, ਰਿਲੇਸ਼ਨ ਲੱਭਣ ਤੋਂ ਬਾਅਦ ਆਪਣਾ ਵੀਜ਼ਾ ਲਓ, ਲਾਇਸੈਂਸ ਇੱਥੇ ਆਣ ਕੇ ਬਣਾਓ। ਏਜੰਟ ਕੋਲ ਇੰਡੀਆ ਵਿੱਚ ਪੈਸੇ ਨਾ ਫਸਾਇਓ, ਉਹਨਾਂ ਨੂੰ ਤਾਂ 4 ਨੰਬਰ ਲਾਇਸੈਂਸ ਦਾ ਨਹੀਂ ਪਤਾ ਤੇ ਉਹ ਤੁਹਾਨੂੰ ਕਿੱਥੋਂ ਲੈ ਦੇਣਗੇ ਵੀਜ਼ਾ, ਕਿੱਥੋਂ ਲੈ ਦੇਣਗੇ? ਉਹਨਾਂ ਨੂੰ ਫਾਈਲ ਜਮ੍ਹਾਂ ਕਰਵਾਉਣ ਦਾ ਨਹੀਂ ਪਤਾ ਵੀ ਫਾਈਲ ਕਿਹੜੇ ਡਾਕੂਮੈਂਟ ਨਾਲ ਜਮ੍ਹਾਂ ਕਰਵਾਉਣੀ ਆ। ਤੇ ਬਾਕੀ ਮੇਰੀ ਵੀਰ ਇਹ ਰਿਕੁਐਸਟ ਆ ਸਾਰਿਆਂ ਅੱਗੇ ਕਿ ਕਿਸੇ ਇੰਡੀਆ ਕਿਸੇ ਏਜੰਟ ਕੋਲ ਨਾ ਫਸ ਜਾਇਓ ਜੇ, ਕਿਉਂਕਿ ਉਹਨਾਂ ਨੇ ਤੁਹਾਨੂੰ ਖਾ ਜਾਣਾ ਜੇ ਤੇ ਪੱਲੇ ਤੁਹਾਡੇ ਕੁਛ ਨਹੀਂ ਪੈਣਾ, ਕਿਉਂ ਉੱਥੇ ਧੱਕੇ ਧੋੜੇ ਬਹੁਤ ਆ। ਇੱਥੇ ਟਰਾਂਸਪੋਰਟ ਦੇ ਨਾਲ ਕੰਮ ਆ, ਕਿਉਂ ਜੇ ਕੰਪਨੀ ਦਾ ਕੰਮ ਹੋਵੇ ਤੇ ਉਹ ਜ਼ਰੂਰ ਵੀਜ਼ਾ ਕਢਾ ਕੇ ਦੇ ਸਕਦੇ ਆ, ਕਿਉਂਕਿ ਇੱਥੇ ਟਰਾਂਸਪੋਰਟ ਪ੍ਰਾਈਵੇਟ ਕੰਮ ਆ। ਪ੍ਰਾਈਵੇਟ ਸਾਰਿਆਂ ਨੇ ਆਪੋ ਆਪਣੇ ਲਿੰਕ ਬਣਾਏ ਆ, ਹਰ ਇੱਕ ਮੁੰਡੇ ਨੇ ਆਪਣੇ ਲਿੰਕ ਬਣਾ ਕੇ ਇੱਕ ਦੂਜੇ ਦੇ ਨਾਲ ਫੇਰ ਇੱਥੇ ਵੀਜ਼ੇ ਲਏ ਆ। ਤੇ ਬਾਕੀ ਤੁਸੀਂ ਆਪ ਸਭ ਦੇਖ ਲਿਓ, ਸੂਝਵਾਨ ਜੇ ਤੁਸੀਂ ਸਭ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।